ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Diljit Dosanjh ਦੀ Sardaar Ji 3 ਫ਼ਿਲਮ ਦਾ ਭਾਰੀ ਵਿਰੋਧ ਚੱਲ ਰਿਹਾ ਹੈ। ਇਸ ਦੇ ਚਲਦੇ ਹੀ ਪ੍ਰੋਡਿਊਸਰਸ ਦੇ ਵੱਲੋਂ ਤੇ Diljit Dosanjh ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਇਹ ਜਿਹੜੀ ਫਿਲਮ ਹੈ, ਭਾਰਤ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਵੇਗਾ। ਓਵਰਸੀਜ਼ ਜਿਹੜੀ ਫਿਲਮ ਰਿਲੀਜ਼ ਹੋਵੇਗੀ ਬਾਹਰਲੇ ਮੁਲਕਾਂ ਦੇ ਵਿੱਚ। 27 ਜੂਨ ਨੂੰ ਇਹ ਫਿਲਮ ਜਿਹੜੀ ਹੈ ਭਾਰਤ ਦੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਸੀਗੀ, ਵਰਲਡ ਵਾਈਡ ਰਿਲੀਜ਼ ਹੋਣੀ ਸੀਗੀ, ਪਰ ਜਦ ਇਸ ਫਿਲਮ ਦਾ ਭਾਰੀ ਵਿਰੋਧ ਸ਼ੁਰੂ ਹੋ ਗਿਆ ਤਦ ਇਸ ਫਿਲਮ ਦੇ ਉੱਪਰ ਰੋਕ ਲਗਾ ਦਿੱਤੀ ਗਈ। ਇਸ ਫਿਲਮ ਦੇ ਟ੍ਰੇਲਰ ਨੂੰ ਵੀ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ ਔਰ ਹਾਨੀਆ ਆਮਿਰ, ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਕਰਕੇ Diljit Dosanjh ਦਾ ਭਾਰੀ ਵਿਰੋਧ ਚੱਲ ਰਿਹਾ ਸੀਗਾ। ਜਿੱਥੇ ਇਸ ਫਿਲਮ ਦਾ ਵਿਰੋਧ ਚੱਲ ਰਿਹਾ ਸੀਗਾ, ਕਈ ਕਲਾਕਾਰ ਜਿਹੜੇ ਨੇ Diljit ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ ਔਰ ਕਈ ਕਲਾਕਾਰ ਜਿਹੜੇ Diljit ਦੇ ਖਿਲਾਫ ਜਾਂਦੇ ਹੋਏ ਨਜ਼ਰ ਆਏ। ਜਸਬੀਰ ਜੱਸੀ ਜਿਹੜੇ ਸੀਗੇ ਉਹ Diljit ਦੇ ਹੱਕ ਦੇ ਵਿੱਚ ਆਏ ਤੇ ਹੁਣ Jasmeen Akhtar, ਪੰਜਾਬੀ ਗਾਇਕਾ ਜਿਹੜੀ ਹੈ Jasmeen Akhtar, ਉਹ ਵੀ Diljit ਦੇ ਹੱਕ ਦੇ ਵਿੱਚ ਨਜ਼ਰ ਆਏ ਨੇ। ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ। ਪੋਸਟ ਦੇ ਵਿੱਚ ਕੀ ਲਿਖਦੇ ਆ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਆ। Jasmeen Akhtar ਪੋਸਟ ਸਾਂਝੀ ਕਰਦੇ ਹੋਏ ਲਿਖਦੇ ਨੇ, ਹਰ ਇੱਕ ਮੁਲਕ ਦੀ ਫੌਜ ਕੇਵਲ ਆਪਣੇ ਆਪਣੇ ਮੁਲਕ ਦੀ ਹਿਫਾਜ਼ਤ ਕਰਦੀ ਹੈ, ਪਰ ਕਲਾ ਦੀ ਕੋਈ ਸਰਹੱਦ ਨਹੀਂ ਹੁੰਦੀ। ਕਲਾ ਸਭ ਦੀ ਸਾਂਝੀ ਹੁੰਦੀ ਹੈ। ਜਿਵੇਂ ਗੁਰੂ ਨਾਨਕ ਦੇ ਪਵਨ ਗੁਰੂ ਪਾਣੀ ਪਿਤਾ ਸਭ ਸੰਸਾਰ ਦੇ ਸਾਂਝੇ ਹਨ, ਉਵੇਂ ਹੀ ਸੰਗੀਤ, ਸਾਹਿਤ ਅਤੇ ਚਿੱਤਰਕਾਰੀ ਸਭ ਸੰਸਾਰ ਦੇ ਸਾਂਝੇ ਨੇ। Sardaar Ji 3। Jasmeen Akhtar ਦੀ ਇਹ ਪੋਸਟ ਸਾਫ਼-ਸਾਫ਼ ਇਸ਼ਾਰਾ ਕਰ ਰਹੀ ਹੈ Diljit ਦੀ ਸਪੋਰਟ ਦੇ ਵਿੱਚ, Diljit Dosanjh ਦੀ ਸਪੋਰਟ ਦੇ ਵਿੱਚ Jasmeen Akhtar ਉਤਰੇ ਨੇ। ਇਹ ਪੋਸਟ ਸਾਂਝੀ ਕੀਤੀ ਹੈ, ਕਲਾ, ਚਿੱਤਰਕਾਰੀ ਔਰ ਸੰਗੀਤ ਜਿਹੜਾ ਹੈ ਉਹ ਸਭ ਦਾ ਸਾਂਝਾ ਹੈ। ਇਹ ਇਸ਼ਾਰਾ ਉਹਨਾਂ ਨੇ ਦਿੱਤਾ ਹੈ ਕਿ ਇਹ ਫਿਲਮ ਜੇਕਰ ਰੋਕ ਲਗਾਈ ਗਈ ਹੈ, ਹੋ ਸਕਦਾ ਕਿ ਇਹ ਫਿਲਮ ਨੂੰ ਇੱਥੇ ਭਾਰਤ ਦੇ ਵਿੱਚ ਵੀ ਰਿਲੀਜ਼ ਕਰ ਦੇਣਾ ਚਾਹੀਦਾ ਸੀਗਾ। ਜਿੱਥੇ Jasmeen Akhtar ਨੇ ਇਹ ਬਿਆਨ ਦਿੱਤਾ ਹੈ, ਜਸਬੀਰ ਜੱਸੀ ਵੀ Diljit ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ। ਨਿਰਮਲ ਰਿਸ਼ੀ ਨੇ ਵੀ ਬਿਆਨ ਦਿੱਤਾ ਕਿ ਇਹ ਫਿਲਮ ਜਿਹੜੀ ਹੈ ਪਹਿਲਗਾਮ ਅਟੈਕ ਤੋਂ ਪਹਿਲਾਂ ਫਿਲਮ ਬਣੀ ਸੀਗੀ ਤੇ ਇਸ ਤੇ ਰੋਕ ਨਹੀਂ ਲਗਾਈ ਜਾਣੀ ਚਾਹੀਦੀ, ਇਸ ਫਿਲਮ ਨੂੰ ਰਿਲੀਜ਼ ਕਰ ਦੇਣਾ ਚਾਹੀਦਾ ਹੈ। ਉੱਥੇ ਹੀ ਜਸਬੀਰ ਜੱਸੀ ਨੇ ਵੀ ਇਹੀ ਕਿਹਾ ਸੀਗਾ ਕਿ ਇਸ ਫਿਲਮ ਨੂੰ ਰਿਲੀਜ਼ ਕਰ ਦੇਣਾ ਚਾਹੀਦਾ। ਜਿੱਥੇ ਮੀਕਾ ਸਿੰਘ Diljit ਦੇ ਵਿਰੁੱਧ ਜਾਂਦੇ ਹੋਏ ਨਜ਼ਰ ਆਏ ਸੀਗੇ, ਉਹਨਾਂ ਨੇ Diljit Dosanjh ਨੂੰ ਫੇਕ ਗਾਇਕ ਤੱਕ ਆਖ ਦਿੱਤਾ ਸੀਗਾ। ਸੋ ਬਹੁਤ ਸਾਰੇ ਕਲਾਕਾਰ ਇਸ ਵੇਲੇ Diljit ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਕਈ ਕਲਾਕਾਰ ਜਿਹੜੇ ਨੇ ਇੰਡਸਟਰੀ ਦੇ ਉਹ Diljit ਦੇ ਖਿਲਾਫ ਜਾਂਦੇ ਹੋਏ ਨਜ਼ਰ ਆ ਰਹੇ ਨੇ। ਅਜਿਹੇ ਪ੍ਰੋਜੈਕਟਸ, ਕਈ ਕਲਾਕਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ ਤਾਂ ਉਸ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਦੋ ਵਾਰ ਸੋਚਣਾ ਚਾਹੀਦਾ ਹੈ ਕਿ ਭਾਰਤੀ ਨਾਗਰਿਕ ਜਿਹੜੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਤਾਂ ਇਸ ਦੇ ਮੱਦੇਨਜ਼ਰ ਰੱਖਦੇ ਹੋਏ ਸੋਨਾਲੀ ਸਿੰਘ, Diljit ਦੀ ਜਿਹੜੀ ਮੈਨੇਜਰ ਹੈ, ਉਹਨਾਂ ਨੇ ਵੀ ਪੋਸਟ ਸਾਂਝੀ ਕੀਤੀ ਸੀਗੀ Diljit ਦੀ ਤਾਰੀਫ ਦੇ ਵਿੱਚ ਔਰ Diljit ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ ਸੀਗੇ। ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਪਹਿਲਗਾਮ ਅਟੈਕ ਤੋਂ ਪਹਿਲਾਂ ਜਿਹੜੀ ਇਹ ਫਿਲਮ ਬਣੀ ਸੀਗੀ ਤੇ ਫਿਲਮ ਤੇ ਰੋਕ ਨਹੀਂ ਲੱਗਣੀ ਚਾਹੀਦੀ, ਇਸ ਨੂੰ ਰਿਲੀਜ਼ ਹੋਣ ਦੇਣਾ ਚਾਹੀਦਾ। ਔਰ Diljit ਜਿਹੜੇ ਨੇ ਉਹ ਹਮੇਸ਼ਾ ਆਪਣੇ ਤੋਂ ਪਹਿਲਾਂ ਦੂਸਰਿਆਂ ਦਾ ਸੋਚਦੇ ਨੇ, ਜਿਹੜੇ ਪ੍ਰੋਡਿਊਸਰਸ ਦਾ ਪੈਸਾ ਲੱਗਾ ਹੈ। ਇਸ ਕਰਕੇ Diljit ਨੇ ਇਹ ਫੈਸਲਾ ਲਿਆ ਕਿ ਇਹ ਜਿਹੜੀ ਫਿਲਮ ਹੈ ਉਹ ਭਾਰਤ ਦੇ ਵਿੱਚ ਨਾ ਰਿਲੀਜ਼ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਰਿਲੀਜ਼ ਕੀਤੀ ਜਾਵੇ, ਤਾਂ ਜੋ ਪ੍ਰੋਡਿਊਸਰਸ ਦਾ ਪੈਸਾ ਲੱਗਾ ਕਿਤੇ ਨਾ ਕਿਤੇ ਉਹ ਉਹਨਾਂ ਨੂੰ ਪੂਰਾ ਹੋ ਜਾਵੇ। ਸੋ ਕਾਫੀ ਸਾਰੇ ਕਲਾਕਾਰ ਜਿਹੜੇ ਨੇ Diljit ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕਿ ਵਾਕਈ ਹੀ ਇਹ ਜਿਹੜਾ ਫੈਸਲਾ Diljit ਦੀ ਟੀਮ ਦੇ ਵੱਲੋਂ, Sardaar Ji 3 ਫਿਲਮ ਦੀ ਟੀਮ ਦੇ ਵੱਲੋਂ ਲਿਆ ਗਿਆ ਹੈ, Diljit Dosanjh ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਇਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕਰਨੀ ਚਾਹੀਦੀ, ਕੀ ਇਹ ਫੈਸਲਾ ਤੁਹਾਨੂੰ ਸਹੀ ਲੱਗਦਾ ਹੈ ਜਾਂ ਗਲਤ?